ਸਿੱਧੂ ਮੂਸੇਵਾਲੇ ਦੇ ਚਾਹਣ ਵਾਲਿਆਂ ਲਈ ਵੱਡੀ ਖੁਸ਼ਖਬਰੀ, ਸਿੱਧੂ ਮੂਸੇਵਾਲੇ ਦਾ ਹੋਇਆ ਇੱਕ ਹੋਰ ਸੁਪਨਾ ਪੂਰਾ, ਮਾਤਾ charan kaur ਆਏ ਸਾਹਮਣੇ। ਛੋਟੇ ਸਿੱਧੂ ਦੀ ਵਾਪਸੀ ਤੋਂ ਬਾਅਦ ਮਾਤਾ charan kaur ਪਹਿਲੀ ਵਾਰ ਆਏ ਲੋਕਾਂ ਦੇ ਸਾਹਮਣੇ, ਸਿੱਧੂ ਮੂਸੇਵਾਲੇ ਦਾ ਕੀਤਾ ਇੱਕ ਹੋਰ ਸੁਪਨਾ ਪੂਰਾ। ਅੱਜ ਸਿੱਧੂ ਦਾ ਉਹ ਸੁਪਨਾ ਪੂਰਾ ਹੋ ਗਿਆ ਜਿਹੜਾ ਕਿ ਉਹ ਬੀਤੇ ਲੰਬੇ ਸਮੇਂ ਤੋਂ ਦੇਖਦਾ ਆ ਰਿਹਾ ਸੀ। ਇਸ ਮੌਕੇ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣਾ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਜੁੜ ਚੁੱਕੇ ਹੋ jatt babe television ਦੇ ਨਾਲ। ਦੋਸਤੋ, ਬਾਈ ਸਿੱਧੂ ਮੂਸੇਵਾਲਾ ਜਿੱਥੇ ਆਪਣੇ ਗੀਤਾਂ ਦੇ ਵਿੱਚ ਹਿੱਟ ਸੀ, ਗੀਤਾਂ ਕਰਕੇ ਲੋਕਾਂ ਦੇ ਵਿੱਚ ਵੱਡੀ ਪਹਿਚਾਣ ਬਣਾ ਚੁੱਕਿਆ ਸੀ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਲੋਕ ਪਿਆਰ ਕਰਦੇ ਸੀ। ਦੂਸਰੇ ਪਾਸੇ ਸਿੱਧੂ ਮੂਸੇਵਾਲਾ ਆਪਣੇ ਇਲਾਕੇ ਨੂੰ ਵੀ ਉੱਪਰ ਚੁੱਕਣਾ ਚਾਹੁੰਦਾ ਸੀ, ਆਪਣੇ ਲੋਕਾਂ ਵਾਸਤੇ, ਆਪਣੇ ਪਿੰਡ ਵਾਸਤੇ, ਆਪਣੇ ਜ਼ਿਲ੍ਹੇ ਵਾਸਤੇ, ਆਪਣੇ ਪੰਜਾਬ ਵਾਸਤੇ ਕੁਝ ਨਾ ਕੁਝ ਕਰਨਾ ਚਾਹੁੰਦਾ ਸੀ ਕਿ ਲੋਕ ਯਾਦ ਰੱਖਣ। ਪਰ ਰੱਬ ਨੇ ਉਸ ਨੂੰ ਬਹੁਤ ਘੱਟ ਸਮਾਂ ਦਿੱਤਾ ਅਤੇ ਬਹੁਤ ਘੱਟ ਸਮੇਂ ਵਿੱਚ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਚਲਿਆ ਗਿਆ ਅਤੇ ਉਸ ਦੇ ਕਈ ਸੁਪਨੇ ਅਧੂਰੇ ਰਹਿ ਗਏ, ਜਿਨ੍ਹਾਂ ਦੀ ਚਰਚਾ ਉਹ ਅਕਸਰ ਆਪਣੇ ਮਾਤਾ-ਪਿਤਾ ਦੇ ਨਾਲ ਕਰਦਾ ਹੁੰਦਾ ਸੀ। ਅਤੇ ਮਾਤਾ-ਪਿਤਾ ਹੁਣ ਸਿੱਧੂ ਦੇ ਜਿਹੜੇ ਰਹਿੰਦੇ ਸੁਪਨੇ ਨੇ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਲੱਗੇ ਹੋਏ ਨੇ। ਖਾਸ ਕਰਕੇ ਸਿੱਧੂ ਮੂਸੇਵਾਲਾ ਹੈਲਥ ਅਤੇ ਸਟੱਡੀ ਸਿਸਟਮ ਨੂੰ ਠੀਕ ਕਰਨਾ ਚਾਹੁੰਦਾ ਸੀ, ਪੜ੍ਹਾਈ ਅਤੇ ਹਸਪਤਾਲਾਂ ਦੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਸੁਧਾਰਨਾ ਚਾਹੁੰਦਾ ਸੀ। ਸਿੱਧੂ ਮੂਸੇਵਾਲਾ ਦਾ ਇੱਕ ਇਹ ਸੁਪਨਾ ਵੀ ਸੀ ਕਿ ਉਸ ਦੇ ਪਿੰਡ ਮੂਸਾ ਦੇ ਵਿੱਚ ਕੋਈ ਵਧੀਆ ਡਿਸਪੈਂਸਰੀ ਬਣੇ ਅਤੇ ਜਿਸ ਦਾ ਲੋਕ ਲਾਭ ਲੈ ਸਕਣ ਉਸ ਦੇ ਇਲਾਕੇ ਦੇ, ਪਰ ਸਿੱਧੂ ਨੂੰ ਸਮਾਂ ਨਹੀਂ ਮਿਲਿਆ। ਪਰ ਹੁਣ ਮਾਤਾ charan kaur, ਬਾਪੂ ਬਲਕੌਰ ਸਿੰਘ, ਇਲਾਕੇ ਦੇ ਐਮ ਐਲ ਏ, ਹੋਰ ਸੱਜਣ ਨੇ ਜਿਹੜੇ, ਉਹਨਾਂ ਨੇ ਸਿੱਧੂ ਦੇ ਇਸ ਸੁਪਨੇ ਨੂੰ ਆਖਰ ਪੂਰਾ ਕਰ ਹੀ ਦਿੱਤਾ। ਨੀਂਹ ਪੱਥਰ ਰੱਖਿਆ ਗਿਆ ਹੈ ਅਤੇ ਸਿੱਧੂ ਦਾ ਇਹ ਸੁਪਨਾ ਵੀ ਸਮਝੋ ਪੂਰਾ ਹੋ ਗਿਆ। ਇਸ ਮੌਕੇ ਮਾਤਾ charan kaur ਵੀ ਪਹੁੰਚੇ, ਬਾਪੂ ਬਲਕੌਰ ਸਿੰਘ ਹੋਰੀ ਪਹੁੰਚੇ। ਮਾਤਾ charan kaur ਕਾਫੀ ਸਮੇਂ ਮਗਰੋਂ ਲੋਕਾਂ ਦੇ ਵਿੱਚ ਆਏ ਨੇ। ਜਦੋਂ ਦੀ ਸਿੱਧੂ ਮੂਸੇਵਾਲੇ ਦੀ ਵਾਪਸੀ ਹੋਈ ਹੈ ਉਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਸ਼ਾਇਦ ਪਹਿਲੀ ਵਾਰ ਹੀ ਕੈਮਰੇ ਦੇ ਸਾਹਮਣੇ ਆਏ ਨੇ, ਕਿਉਂਕਿ ਦੋਸਤੋ ਛੋਟਾ ਸਿੱਧੂ ਹਲੇ ਬਹੁਤ ਛੋਟਾ ਹੈ, ਇਸੇ ਕਰਕੇ ਮਾਤਾ charan kaur ਹੋਰੀ ਸਾਰੇ ਦਾ ਸਾਰਾ ਧਿਆਨ ਛੋਟੇ ਸਿੱਧੂ ਦੇ ਉੱਪਰ ਦੇ ਰਹੇ ਨੇ। ਪਰ ਹੁਣ ਕੈਮਰੇ ਦੇ ਸਾਹਮਣੇ ਆਏ, ਕੈਮਰੇ ਦੇ ਸਾਹਮਣੇ ਆ ਕੇ ਉਹਨਾਂ ਨੇ ਕਈ ਗੱਲਾਂ ਕੀਤੀਆਂ। ਕੀ ਕਿਹਾ ਮਾਤਾ charan kaur ਨੇ, ਸੁਣਾ ਦਿੰਦੇ ਹਾਂ।
ਸ਼ੁਭ ਦੇ ਤਾਂ ਬਹੁਤ ਜ਼ਿਆਦਾ ਸੁਪਨੇ ਸੀਗੇ, ਪਰ ਇਹ ਜਿਹੜਾ ਹੈਗਾ ਸੀਗਾ ਆਪਣਾ ਡਿਸਪੈਂਸਰੀ ਵਾਲਾ, ਇਹ ਕਾਫੀ ਸਮੇਂ ਤੋਂ ਲਟਕਿਆ ਪਿਆ ਸੀ ਤੇ ਅੱਜ ਮਤਲਬ ਐਮ ਐਲ ਏ ਸਾਹਿਬ ਆਏ ਤਾਂ ਚੱਲ ਸਾਡੀ ਸਹਿਮਤੀ ਦੇ ਨਾਲ ਅਸੀਂ ਅੱਜ ਉਹਦਾ ਜਿਹੜਾ ਬੂਰ ਪਿਆ ਉਸ ਨੂੰ ਪੂਰਾ ਹੋਇਆ ਤੇ ਜਿਸ ਨਾਲ ਲੋਕ ਸਾਰੀਆਂ ਸਹੂਲ ਸੁੱਖ ਸਹੂਲਤਾਂ ਲੈ ਸਕਣਗੇ। ਸਾਡੇ ਪਿੰਡ ਨੂੰ ਬਹੁਤ ਜ਼ਰੂਰਤ ਸੀ ਇਸ ਚੀਜ਼ ਦੀ ਤੇ ਉਹ ਅੱਜ ਸਾਡਾ ਸੁਪਨਾ ਪੂਰਾ ਹੋਣ ਜਾ ਰਿਹਾ। ਉਹ ਤਾਂ ਮੈਂ ਸਾਰੇ ਪਹਿਲਾਂ ਦੱਸ ਚੁੱਕੀ ਹਾਂ ਵੀ ਹਜੇ ਵੀ ਜਾਣੀ ਕਿ ਕਾਫੀ ਸਹੂਲਤਾਂ ਤੋਂ ਵਾਂਝਾ ਸਾਡਾ ਪਿੰਡ। ਇਸੇ ਕਰਕੇ ਐਮ ਐਲ ਏ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਇਹ ਇੱਕ ਸੈਲੀਬ੍ਰਿਟੀ ਦਾ ਪਿੰਡ ਹੈ, ਇੱਥੇ ਦੂਰ ਦੂਰ ਤੋਂ ਚੱਲ ਕੇ ਲੋਕ ਆਉਂਦੇ ਆ, ਬਾਹਰਲੇ ਦੇਸ਼ਾਂ ਤੋਂ ਲੋਕ ਆਉਂਦੇ ਆ ਤੇ ਸਾਡੇ ਪਿੰਡ ਦੇ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ।
ਗੱਲਾਂ ਸਰਪੰਚ ਸਾਹਿਬ ਨੇ ਲਗਭਗ ਤੁਹਾਨੂੰ ਵਿਕਾਸ ਦੀਆਂ, ਡਿਵੈਲਪਮੈਂਟ ਦੀਆਂ ਸਾਰੀਆਂ ਦੱਸ ਦਿੱਤੀਆਂ।
ਪਰ ਸਾਨੂੰ ਹਾਲੇ ਵੀ ਕੁਝ ਚੀਜ਼ਾਂ ਦੀ ਘਾਟ ਹੈ। ਜਿਹੜੀ ਮੈਂ ਐਮਐਲਏ ਸਾਹਿਬ, ਸਭ ਤੋਂ ਵੱਡੀ ਜਿਹੜੀ ਇਹ ਸਮੱਸਿਆ ਉਹ ਨਿਕਾਸੀ ਦੀ ਹੈ ਤੇ ਪੀਣ ਵਾਲੇ ਪਾਣੀ ਦੀ ਹੈ। ਨਿਕਾਸੀ ਦੇ ਲਈ ਅਸੀਂ ਬਿਜਲੀ ਚੋਰੀ ਕਰਦੇ ਹਾਂ। ਪਿਛਲੇ ਪੰਜ ਸਾਲ ਦੇ ਉੱਤੋਂ ਮਹਿਕਮਾ ਤਾਰਾਂ ਲਾਹ ਕੇ ਲੈ ਜਾਂਦਾ, ਫਿਰ ਮਿੰਨਤਬਾਰੀ ਕਰਕੇ ਫਿਰ ਲਾਹ ਕੇ ਲੈ ਕੇ ਆਉਂਦੇ ਹਾਂ। ਮੈਂ ਚਾਹੁੰਦਾ ਤੁਸੀਂ ਸਰਕਾਰ ਤੋਂ ਸਾਡੀ ਥੋੜ੍ਹੀ ਮਦਦ ਕਰਾਓ ਕਿ ਅਸੀਂ ਘੱਟੋ ਘੱਟ ਦਸ ਪਾਵਰ ਦਾ ਜਿਹੜਾ ਸੋਲਰ ਕਨੈਕਸ਼ਨ ਹੈ ਉਹ ਛੱਪੜ ਦੇ ਉੱਤੇ ਲਾ ਸਕੀਏ। ਕੋਈ ਤਾਰ ਲੈ ਗਿਆ ਲੈਣ ਦੀ, ਉਹ ਆਖਰ ਨੂੰ ਗਲਤ ਕੰਮ ਤਾਂ ਗਲਤ ਕੰਮ ਹੀ ਹੈ, ਪਰੰਤੂ ਹੁਣ ਪਿੰਡ ਨੀਵੀਂ ਥਾਂ ਤੇ ਵੱਜਿਆ ਹੋਇਆ, ਸਾਡੀ ਮਜਬੂਰੀ ਹੈ ਵੀ ਪਾਣੀ ਲਿਫਟ ਕਰੇ ਬਿਨਾਂ ਖੇਤਾਂ ਨੂੰ ਜਾਂਦਾ। ਜਾਂ ਅਸੀਂ ਗਰਾਊਂਡ ਦਾ ਕੰਮ ਕੀਤਾ ਹੈ, ਗਰਾਊਂਡ ਦੀ ਜਿੰਨੀ ਐਮਬੀ ਹੈ ਉਹ ਹਾਲੇ ਤੱਕ ਕਲੀਅਰ ਨਹੀਂ ਹੋਈ, ਪਤਾ ਨਹੀਂ ਉਹਦੇ 'ਚ ਕੀ ਕਾਰਨ ਹੈ। ਬੀਡੀਓ ਸਾਹਿਬ ਬੈਠੇ ਨੇ, ਤੁਸੀਂ ਉਹ ਵੀ ਧਿਆਨ ਦੇ ਕੇ ਉਹ ਜਿਹੜੀ ਐਮਬੀ ਹੈ ਉਹ ਕਲੀਅਰ ਕੀਤੀ ਜਾਵੇ ਤਾਂ ਜੋ ਜਿਹੜੀ ਉਹਦੀਆਂ ਪੇਮੈਂਟਾਂ ਨੇ, ਜਿਨ੍ਹਾਂ ਦੇ ਅਸੀਂ ਦੁਕਾਨਦਾਰਾਂ ਤੋਂ ਸਮਾਨ ਚੱਕ ਕੇ ਉਹਨਾਂ ਦੀ ਸਾਰੀਆਂ ਪੇਮੈਂਟਾਂ ਕਰ।
ਤਾਂ ਮਿੱਤਰੋ, ਤੁਸੀਂ ਨੇ ਸੁਣਿਆ ਕਿ ਆਖਰ ਮਾਤਾ charan kaur ਨੇ ਕੀ ਕਿਹਾ, ਬਾਪੂ ਬਲਕੌਰ ਸਿੰਘ ਹੋਰਾਂ ਨੇ ਕੀ ਕਿਹਾ। ਦੋਸਤੋ, ਵੱਡੀ ਗੱਲ ਹੈ ਕਿ ਸਿੱਧੂ ਦੇ ਜਾਣ ਤੋਂ ਬਾਅਦ ਵੀ ਇਲਾਕੇ ਦੇ ਜਿਹੜੇ ਕੰਮ ਨੇ ਰੁਕੇ ਨਹੀਂ, ਪਿੰਡ ਦੇ ਕੰਮ ਹਲੇ ਵੀ ਹੋ ਰਹੇ ਨੇ ਅਤੇ ਮਾਤਾ charan kaur ਨੇ ਕਿਹਾ ਕਿ ਹਲੇ ਹੋਰ ਜਿਹੜੀਆਂ ਸਹੂਲਤਾਂ ਨੇ ਪਿੰਡ ਨੂੰ ਚਾਹੀਦੀਆਂ ਨੇ, ਕਿਉਂਕਿ ਇਹ ਇੱਕ ਐਸੇ ਬੰਦੇ ਦਾ ਪਿੰਡ ਹੈ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਆਪਣੀ ਪਹਿਚਾਣ ਬਣਾਈ। ਪੂਰੀ ਦੁਨੀਆ ਤੋਂ ਲੋਕ ਮੂਸੇ ਪਿੰਡ ਕਦੇ ਨਾ ਕਦੇ ਤਾਂ ਜ਼ਰੂਰ ਆਉਂਦੇ ਨੇ ਹਵੇਲੀ ਦੇਖਣ ਵਾਸਤੇ, ਜਿਹੜੀ ਸਿੱਧੂ ਨੇ ਬੜੇ ਚਾਅ ਦੇ ਨਾਲ ਬਣਾਈ ਸੀ। ਸਿੱਧੂ ਦਾ ਉਨਾਹਠ ਗਿਆਰਾਂ, ਸਿੱਧੂ ਦੀ ਸਮਾਧ ਜਿੱਥੇ ਅੱਜ ਵੀ ਬੁੱਤ ਲੱਗਾ ਹੈ ਸਿੱਧੂ ਦਾ, ਉਹ ਦੇਖਣ ਵਾਸਤੇ ਦੂਰੋਂ ਦੂਰੋਂ ਲੋਕ ਆਉਂਦੇ ਨੇ। ਇਸੇ ਕਰਕੇ ਮਾਤਾ ਹੋਰਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸੁਧਾਰਿਆ ਜਾਵੇਗਾ ਪਿੰਡ ਨੂੰ, ਹੋਰ ਕੰਮ ਨੇ ਜਿਹੜੇ ਕਰਾਏ ਜਾਣਗੇ ਤਾਂ ਕਿ ਲੋਕ ਪਿੰਡ ਦੇਖ ਕੇ ਵੀ ਖੁਸ਼ ਹੋ ਜਾਣ। ਹਵੇਲੀ ਦੇਖ ਕੇ ਤਾਂ ਹੁੰਦੇ ਹੀ ਹੁੰਦੇ ਨੇ, ਪਿੰਡ ਦੇਖ ਕੇ ਵੀ ਕਹਿਣ ਕਿ ਮੂਸੇ ਪਿੰਡ ਜਾ ਕੇ ਆਏ ਆ, ਕਿਉਂਕਿ ਅੱਜ ਕੱਲ੍ਹ ਗੂਗਲ ਦੇ ਉੱਪਰ ਬਹੁਤ ਸਰਚ ਕੀਤਾ ਜਾਂਦਾ ਹੈ ਬਾਈ ਸਿੱਧੂ ਮੂਸੇਵਾਲੇ ਦਾ ਪਿੰਡ। ਵੀਡੀਓ ਚੰਗੀ ਲੱਗੀ ਹੋਵੇ ਦੋਸਤੋ ਸ਼ੇਅਰ ਕਰ ਦਿਓ। ਅਗਰ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ ਵੀਡੀਓ ਨੂੰ ਸ਼ੇਅਰ ਕਰਕੇ ਪੇਜ ਨੂੰ ਫੋਲੋ ਕਰ ਲਿਓ। ਅਗਰ ਤੁਸੀਂ ਦੇਖ ਰਹੇ ਹੋ ਇਹ ਵੀਡੀਓ YouTube ਦੇ ਉੱਪਰ ਤਾਂ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।